ਮੈਂ ਜਦੋਂ ਮੇਰੇ ਸਿਰ ਮੱਚਣ ਲੱਗਿਆ ਤੇ ਕਹਿੰਦੇ ਧੋ ਲਾ, ਧੋਣ ਲੱਗਿਆ, ਧੋ ਕੇ ਮੈਂ ਫਿਰ ਕਿਹਾ ਮੇਰੇ ਹਟਿਆ ਨਹੀਂ ਜੀ, ਅੱਖਾਂ ਮੱਚਣ ਲੱਗ ਗਈਆਂ, ਨੱਕ 'ਚੋਂ ਪਾਣੀ ਚੱਲਣ ਲੱਗ ਗਿਆ।
ਗੰਜੇਪਣ ਦੀ ਸਮੱਸਿਆ ਨੂੰ ਲੈ ਕੇ ਅਨੇਕਾਂ ਲੋਕ ਸ਼ੋਸ਼ਲ ਮੀਡੀਆ ਤੇ ਵੀਡੀਓ ਦੇਖ ਕੇ ਪਹੁੰਚੇ ਵਾਲਾਂ ਵਾਲੇ ਕੈਂਪ 'ਚ। ਕੈਮੀਕਲ ਲੱਗਣ ਤੋਂ ਬਾਅਦ ਅੱਖਾਂ ਦੇ ਵਿੱਚ ਸਾੜ ਪੈਣ ਲੱਗ ਪਿਆ। ਵੀਡੀਓ ਹੋ ਰਹੀ ਹੈ ਸ਼ੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ। ਜੀ ਹਾਂ, ਮਾਮਲਾ ਬੀਤੇ ਦਿਨ ਹੀ ਸੰਗਰੂਰ ਦੇ ਵਿੱਚ ਇੱਕ ਵਾਲਾਂ ਦਾ ਕੈਂਪ ਲੱਗਿਆ ਸੀ, ਜਿੱਥੇ ਅਨੇਕਾਂ ਹੀ ਲੋਕ ਵਾਲ ਝੜਨ ਜਾਂ ਗੰਜੇਪਣ ਦੀ ਸਮੱਸਿਆ ਨੂੰ ਲੈ ਕੇ ਉੱਥੇ ਪਹੁੰਚ ਜਾਂਦੇ ਨੇ। ਐਦਾਂ ਦਾ ਹੀ ਇੱਕ ਮਾਮਲਾ ਬਰਨਾਲੇ ਤੋਂ ਸਾਹਮਣੇ ਆਇਆ, ਜਿੱਥੇ ਕਿ ਤਿੰਨ ਮਰੀਜ਼ ਜਿਨ੍ਹਾਂ ਦੀ ਵਾਲ ਝੜਨ ਦੀ ਸਮੱਸਿਆ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਕਿ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਸੀ ਕਿ ਅਸੀਂ ਸ਼ੋਸ਼ਲ ਮੀਡੀਆ ਤੋਂ ਇੱਕ ਵੀਡੀਓ ਦੇਖ ਕੇ ਸੰਗਰੂਰ ਵਾਲਾਂ ਵਾਲੇ ਕੈਂਪ 'ਚ ਪਹੁੰਚ ਜਾਂਦੇ ਹਾਂ। ਜਦੋਂ ਉਹ ਕੈਮੀਕਲ ਸਿਰ ਤੇ ਲੱਗਦਾ ਹੈ ਤਾਂ ਅੱਖਾਂ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ। ਇਨਫੈਕਸ਼ਨ ਹੋਣ ਤੋਂ ਬਾਅਦ ਉਹ ਹਸਪਤਾਲ ਦੇ ਵਿੱਚ ਭਰਤੀ ਹੋ ਜਾਂਦੇ ਨੇ। ਆਓ ਆਪਾਂ ਕਰਦੇ ਹਾਂ ਗੱਲਬਾਤ, ਜਾਣਦੇ ਹਾਂ ਸਾਰਾ ਮਾਮਲਾ ਕੀ ਹੈ। ਪਿਛਲੇ ਦਿਨੀ ਸੰਗਰੂਰ ਦੇ ਵਿੱਚ ਵਾਲਾਂ ਦੀ ਸਮੱਸਿਆ ਨੂੰ ਲੈ ਕੇ ਕਈ ਮਰੀਜ਼ ਪੀੜਤ ਨਜ਼ਰ ਆਏ, ਉੱਥੇ ਹੀ ਬਰਨਾਲਾ ਦੇ ਰਹਿਣ ਵਾਲੇ ਤਿੰਨ ਮਰੀਜ਼ ਵੀ ਬਰਨਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਹ ਸਮੱਸਿਆ ਨੂੰ ਲੈ ਕੇ ਦਾਖਲ ਹੋਏ ਸਨ। ਸਰਕਾਰੀ ਹਸਪਤਾਲ ਦੇ ਵਿੱਚ ਆਪਣਾ ਇਲਾਜ ਕਰਵਾਉਣ ਪਹੁੰਚੇ 53 ਸਾਲ ਦੇ ਗੁਰਤੇਜ ਸਿੰਘ ਦੇ ਪੁੱਤਰ ਆਤਮਾ ਸਿੰਘ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਸ਼ੋਸ਼ਲ ਮੀਡੀਆ ਰਾਹੀਂ ਵਾਲ ਝੜਨ ਦੀ ਸਮੱਸਿਆ ਨੂੰ ਲੈ ਕੇ ਵੀਡੀਓ ਦੇਖੀ ਸੀ, ਜਿਸ ਨੂੰ ਲੈ ਕੇ ਵਾਲਾਂ ਦੀ ਸਮੱਸਿਆ ਦੇ ਹੱਲ ਲਈ ਲਾਏ ਜਾ ਰਹੇ ਸਪੈਸ਼ਲ ਕੈਂਪ ਦੇ ਵਿੱਚ ਸੰਗਰੂਰ ਵਿੱਚ ਪਹੁੰਚੇ। ਜਦ ਉਹਨਾਂ ਨੇ ਕੈਂਪ ਦੇ ਪ੍ਰਬੰਧਕਾਂ ਦੇ ਨਾਲ ਗੱਲਬਾਤ ਕੀਤੀ ਤੇ ਦਵਾਈ ਅੱਖਾਂ ਦੀ ਲੈ ਕੇ ਘਰ ਜਾਣ ਲਈ ਕਹਿ ਦਿੱਤਾ, ਪਰ ਸਮੱਸਿਆ ਵੱਧ ਗਈ, ਜਿਸ ਕਾਰਨ ਬਰਨਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਹੋਏ ਸਨ। ਉਹਨਾਂ ਨੇ ਕਿਹਾ ਕਿ ਆਪਣੇ ਸਿਰ ਦੇ ਵਾਲਾਂ ਦੀ ਸਮੱਸਿਆ ਦੇ ਢੁਕਵੇਂ ਹੱਲ ਕਰਵਾਉਣ ਦੇ ਲਈ ਇਸ ਕੈਂਪ ਦੇ ਵਿੱਚ ਗਏ ਸਨ। ਭਿਆਨਕ ਜਲਨ ਹੋਣ ਕਾਰਨ ਉਹਨਾਂ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਆਪਣਾ ਇਲਾਜ ਕਰਵਾਉਣਾ ਪੈ ਰਿਹਾ ਹੈ। ਉਹਨਾਂ ਨੇ ਮੰਗ ਕਰਦੇ ਹੋਏ ਇਹ ਵੀ ਕਿਹਾ ਕਿ ਸ਼ੋਸ਼ਲ ਮੀਡੀਆ ਤੇ ਕੈਂਪ ਰਾਹੀਂ ਵਾਲਾਂ ਦੀ ਸਮੱਸਿਆ ਦਾ ਹੱਲ ਕਰਨ ਦੀ ਬਜਾਏ ਉਹਨਾਂ ਦੀਆਂ ਅੱਖਾਂ ਖਰਾਬ ਹੋ ਸਕਦੀਆਂ ਨੇ। ਜੇਕਰ ਉਹਨਾਂ ਨੂੰ ਅੱਖਾਂ ਸਮੇਤ ਹੋਰ ਕੋਈ ਵੀ ਬਿਮਾਰੀ ਵੱਧਦੀ ਹੈ ਤਾਂ ਕੈਂਪ ਲਾਉਣ ਵਾਲੇ ਪ੍ਰਬੰਧਕਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਕਿ ਜੋ ਭਵਿੱਖ ਦੇ ਵਿੱਚ ਅਜਿਹੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਾ ਹੋ ਸਕੇ।
ਕੀ ਨਾਮ ਹੈ ਜੀ?
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਤੇਜ ਸਿੰਘ ਜੀ।
ਕੀ ਕਹਿਣਾ ਚਾਹੁੰਦੇ, ਹਸਪਤਾਲ 'ਚ ਦਾਖਲ ਹੋ?
ਮੈਂ ਹਸਪਤਾਲ 'ਚ ਇਹ ਕਹਿਣਾ ਚਾਹੁੰਦਾ, ਮੈਂ ਗਿਆ ਸੀ ਸੰਗਰੂਰ ਜੀ, ਕਾਲੀ ਮਾਤਾ ਮੰਦਿਰ ਕੋਲ ਕੈਂਪ ਲੱਗਾ ਸੀ। ਫੇਸਬੁੱਕ 'ਤੇ ਆਈ ਸੀ ਮੈਂ ਐਡ, ਉਹ ਦੇਖ ਕੇ ਵਗ ਗਿਆ ਜੀ। ਉੱਥੇ ਜਾ ਕੇ ਮੈਨੂੰ ਦਵਾਈ ਲਾਈ ਉਹਨਾਂ ਨੇ।
ਕਾਹਦੀ ਐਡ ਸੀਗੀ?
ਝੜਨ ਦੀ ਐਡ ਲਾਈ ਸੀ ਉਹਨਾਂ ਨੇ ਜੀ, ਵੀ ਵਾਲ ਝੜਦੇ ਨੇ, ਕੈਂਪ 'ਚ ਆ ਜਾਓ, ਤੁਹਾਡੇ ਵਾਲ ਠੀਕ ਹੋ ਜਾਣਗੇ। ਮੈਂ ਉਹ ਇਹ ਕੋਈ ਖੰਨੇ ਵਾਲਾ ਬੰਦਾ ਕਹਿ ਰਿਹਾ ਸੀ, ਐਡ ਦੇ ਵਿੱਚ ਕਹਿ ਰਹੇ ਸੀ, ਧਨੌਲੇ ਵਾਲਾ ਸੀ ਕੋਈ ਬੰਦਾ, ਤੇ ਇਸ ਤਰ੍ਹਾਂ ਬੰਦੇ ਸੀ ਜੀ।
ਕਿਹਦੇ ਵੱਲੋਂ ਲਗਾਇਆ?
ਮੈਂ ਚੱਲ ਵਗ ਗਿਆ ਜੀ, ਚਲੋ ਭਲਾ ਹੋ ਜੂਗਾ, ਪਰ ਉਹਨਾਂ ਨੇ ਸੋਚਿਆ ਕੁਛ ਨਹੀਂ, ਪੁੱਠੀ ਸਿੱਧੀ ਦਵਾਈ ਲਾ ਕੇ ਤੋਰਤਾ ਤੇ ਮੇਰੀਆਂ ਉਸ ਟਾਈਮ ਅੱਖਾਂ ਮੱਚਣ ਲੱਗ ਗਈਆਂ ਸੀ। ਇਹ ਫਰੀ ਵਾਲਾ ਸੀ ਸਰ, ਸ਼ੈਂਪੂ ਤੇ ਉਹ ਦੇ ਰਹੇ ਸੀ 1300 ਦਾ, ਉਹ ਮੈਂ ਲੈਤਾ, ਵਗਾ ਕੇ ਖਿੱਚ ਕੇ ਸਿੱਟਿਆ ਸੀ ਮੈਂ, ਅੱਖਾਂ ਜੋ ਬਾਹਲੀ ਮੱਚਣ ਲੱਗ ਗਈ। ਮੈਂ ਸੋਚ ਇਹ ਦਵਾਈ ਨਾਲ ਰਿਐਕਸ਼ਨ ਹੋ ਗਈ, ਕੱਲ੍ਹ ਨੂੰ ਮੈਨੂੰ ਸ਼ੈਂਪੂ ਲਾ ਕੇ ਨਹਾਉਣ ਨਾਲ ਵੀ ਹੋ ਜੂ, ਕੁਛ ਚੱਕਰ ਪੈ ਜੂ, ਮੈਂ ਇਸ ਕਰਕੇ ਉਹ ਸਾਰਾ ਸਿੱਟਿਆ ਸੀ ਉੱਥੇ ਜੀ। ਮੈਨੂੰ ਰਾਤ ਦੇ ਸੰਭਾਲੇ ਡਾਕਟਰ ਸਾਹਿਬ, ਬਹੁਤ ਮਿਹਰਬਾਨੀ ਜਿਨ੍ਹਾਂ ਨੇ ਮੈਨੂੰ ਸੰਭਾਲ ਲਿਆ ਇੱਥੇ। ਮੇਰੀ ਇਸ ਟਾਈਮ ਅੱਖਾਂ ਖੁੱਲ੍ਹਦੀਆਂ ਹੋ ਗਈਆਂ, ਉਸ ਟਾਈਮ ਮੇਰੀਆਂ ਅੱਖਾਂ ਖੁੱਲ੍ਹਦੀਆਂ ਨਹੀਂ ਸੀ ਜੀ। ਤੇ ਹੁਣ ਮੈਂ ਅੱਖਾਂ ਤੋਂ ਇੰਨਾ ਉਹ ਹੋ ਰਿਹਾ ਵੀ ਮੇਰੀਆਂ ਅੱਖਾਂ ਨੂੰ ਐਂ ਲੱਗਦਾ ਵੀ 10-15 ਦਿਨਾਂ ਦਾ ਮੈਨੂੰ ਨੀਂਦਰ ਹੁਣ।
ਬਿਮਾਰ ਤਾਂ ਪਤਾ ਨਹੀਂ ਕਿੰਨੇ ਕੁ, ਮੈਨੂੰ ਤਾਂ ਮੈਂ ਤਾਂ ਇਕੱਲੇ ਹੀ ਇੱਥੇ ਪਿਆ, ਬਾਕੀ ਬਹੁਤ ਬੰਦੇ ਉੱਥੇ ਹਾਜ਼ਰ ਸੀਗੇ ਜਿਹੜੇ ਦਵਾਈ ਲਵਾ ਰਹੇ ਸੀ ਜੀ। ਠੀਕ ਹੈ ਜੀ।
ਮੰਗ?
ਦਵਾਈ ਡਰੰਮ ਦੇ ਵਿੱਚ ਪਾਈ ਹੋਈ ਸੀ, ਗੱਡੀ 'ਤੇ ਬੈਠ ਖੜ੍ਹੇ ਸੀ ਜੀ ਉਹ। ਦੋ ਜਣੇ ਦਵਾਈ ਲਾ ਰਹੇ ਸੀ, ਅੰਦਰ ਵੀ ਹੋਰ ਲਾ ਰਹੇ ਸੀਗੇ। ਅਤੇ ਮੈਂ ਜਦੋਂ ਮੇਰੇ ਸਿਰ ਮੱਚਣ ਲੱਗਿਆ ਅਤੇ ਕਹਿੰਦੇ ਧੋ ਲਾ, ਧੋਣ ਲੱਗਿਆ, ਧੋ ਕੇ ਮੈਂ ਫਿਰ ਕਿਹਾ ਮੇਰੇ ਹਟਿਆ ਨਹੀਂ ਜੀ, ਅੱਖਾਂ ਮੱਚਣ ਲੱਗ ਗਈਆਂ, ਨੱਕ 'ਚੋਂ ਪਾਣੀ ਚੱਲਣ ਲੱਗ ਗਿਆ। ਅਤੇ ਉਹਨੇ ਕੋਈ ਨਹੀਂ ਸੁਣਵਾਈ ਕੀਤੀ, ਕਹਿੰਦੇ ਜਾ ਕੇ ਆਈ ਡਰੋਪਸ ਪਾ ਲਓ। ਮੈਂ ਪ੍ਰਾਈਵੇਟ ਦੁਕਾਨ ਤੋਂ ਲੈ ਕੇ ਚਲੋ ਮੈਂ ਪਾ ਲਿਆ ਜੀ। ਉਸ ਤੋਂ ਬਾਅਦ ਮੈਂ ਔਖਾ ਸੌਖਾ ਜਿਹਾ ਮੈਂ ਇੱਥੇ ਬਰਨਾਲੇ ਤੱਕ ਪਹੁੰਚਿਆ ਜੀ, ਆਪਣੇ ਪਰਿਵਾਰ 'ਚ ਪਹੁੰਚਿਆ, ਇਹਨੂੰ ਦੱਸਿਆ, ਇਹ ਸਾਰਾ ਪਰਿਵਾਰ ਰਲ ਕੇ ਮੈਨੂੰ ਲੈ ਕੇ ਆਏ।
ਕਿੱਥੇ?
ਇਹ ਬਰਨਾਲੇ ਐਡਮਿਟ ਹੋ ਗਿਆ ਜੀ। ਜ਼ਿੰਮੇਵਾਰੀ ਜਿਹੜੇ ਕੈਂਪ ਲੱਗਿਆ ਸੀ, ਜਿਹਨੇ ਮਨਜ਼ੂਰੀ ਦਿੱਤੀ ਹੈ, ਉਹਨੇ ਜ਼ਿੰਮੇਵਾਰੀ ਲੈਣੀ। ਮੰਗ ਕੁਛ ਨਹੀਂ, ਮੇਰਾ ਇਲਾਜ ਦਾ ਸਹੀ ਹਿਸਾਬ ਦੱਸਣ ਵੀ ਇਹ ਦਵਾਈ ਦਾ ਤੋੜ ਮਰੋੜ ਕੀ ਹੈ, ਮੇਰੀ ਅੱਖਾਂ ਠੀਕ ਹੋ ਜਾਣਗੀਆਂ। ਮੇਰੇ ਨਾਲ ਇੱਕ ਮੰਜੇ 'ਤੇ ਪਿਆ ਸੀ ਮਰੀਜ਼, ਬਾਕੀ ਹੋਰ ਆਏ ਮੈਨੂੰ ਕੋਈ ਪਤਾ ਨਹੀਂ ਜੀ। ਸੁਣਨ 'ਚ ਆ ਰਹੇ ਜੀ ਮਰੀਜ਼ ਆ ਰਹੇ ਨੇ, ਪਰ ਮੈਂ ਦੇਖੇ ਨਹੀਂ, ਮੈਂ ਤਾਂ ਇੱਕੋ ਹੀ ਮਰੀਜ਼ ਦੇਖਿਆ ਸੀ ਇਸ ਟਾਈਮ, ਬਾਕੀ ਸਟਾਫ ਨੂੰ ਪਤਾ ਹੋਊ ਜੀ।
ਸਰ, ਕੀ ਨਾਮ ਸਰ?
ਮੇਰਾ ਨਾਮ ਡਾਕਟਰ ਬਿਕਰਮਜੀਤ ਸਿੰਘ, ਮੈਂ ਉਰੇ ਐਮਰਜੈਂਸੀ ਮੈਡੀਕਲ ਅਫਸਰ ਹਾਂ ਸਿਵਲ ਹਸਪੀਟਲ ਬਰਨਾਲਾ। ਹਾਂਜੀ, ਰਾਤ ਨਾ ਤਿੰਨ ਪੇਸ਼ੈਂਟ ਆਏ ਸੀਗੇ ਉਹਨਾਂ ਦੀ ਆਈ ਇਰੀਟੇਸ਼ਨ ਨਾਲ, ਠੀਕ ਹੈ। ਉਹਨਾਂ ਵਿੱਚੋਂ ਦੋ OPD basis 'ਤੇ ਟਰੀਟ ਹੋਏ ਨੇ ਅਤੇ ਇੱਕ ਨੂੰ ਐਡਮਿਟ ਕੀਤਾ ਗਿਆ ਇਵੈਲੂਏਸ਼ਨ ਵਿੱਚ ਰੱਖਣ ਵਾਸਤੇ। ਨਹੀਂ, ਉਹ ਤਿੰਨੇ ਪੇਸ਼ੈਂਟ ਸਾਡੇ ਆਈ ਸਪੈਸ਼ਲਿਸਟ ਵੱਲੋਂ ਦੇਖੇ ਗਏ ਨੇ ਅਤੇ ਵੈਸੇ ਤਿੰਨੇ ਪੇਸ਼ੈਂਟ ਸਟੇਬਲ ਨੇ। ਨਹੀਂ, ਉਹਨਾਂ ਵੱਲੋਂ ਦਿੱਤੀ ਜਾਣਕਾਰੀ ਦੁਆਰਾ ਕਿ ਕੋਈ ਉਹ ਕੈਂਪ ਵਿੱਚ ਗਏ ਸੀ ਅਤੇ ਉੱਥੋਂ ਉਹਨਾਂ ਨੂੰ ਰਿਐਕਸ਼ਨ ਹੋਇਆ ਆਈ ਦਾ, ਇਸ ਕਰਕੇ ਉਰੇ ਐਮਰਜੈਂਸੀ ਸਿਵਲ ਹਸਪੀਟਲ ਬਰਨਾਲਾ ਆਏ ਸੀ। ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਵੇਂ ਪੰਜਾਬ ਸਰਕਾਰ ਵੱਲੋਂ ਫ੍ਰੀ ਕੈਂਪ ਲਗਾਏ ਜਾ ਰਹੇ ਨੇ ਸਪੈਸ਼ਲਿਸਟ ਡਾਕਟਰਸ ਵੱਲੋਂ, ਤਾਂ ਮੈਂ ਇਹੀ ਆਮ ਜਨਤਾ ਨੂੰ ਦੱਸਣਾ ਚਾਹੁੰਦਾ ਕਿ ਸ਼ੋਸ਼ਲ ਮੀਡੀਆ ਰਾਹੀਂ ਜਿਹੜੇ ਵੀ ਕੋਈ ਕੈਂਪ ਵਗੈਰਾ ਔਰਗਨਾਈਜ਼ ਹੁੰਦੇ ਨੇ, ਤੁਸੀਂ ਉਹਨਾਂ ਵੱਲੋਂ ਨਾ ਜਾਓ। ਜਿਹੜੇ ਪੰਜਾਬ ਸਰਕਾਰ ਵੱਲੋਂ ਸਪੈਸ਼ਲਿਸਟ ਡਾਕਟਰਾਂ ਵੱਲੋਂ ਕੈਂਪ ਲਗਾਏ ਜਾ ਰਹੇ ਨੇ, ਤੁਸੀਂ ਉਹਨਾਂ ਵਿੱਚ ਆਪਦਾ ਚੈੱਕਅਪ ਕਰਵਾਓ।